ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਕਬੀਰ ਸਾਹਿਬ ਦੇ ਜੀਵਨ ਦੀ ਗੱਲ ਕਰਨੀ ਸ਼ੁਰੂ ਕੀਤੀ ਸੀ, ਜਿਵੇਂ ਪਹਿਲਾਂ ਗੱਲ ਕੀਤੀ ਨਾ ਕਿ ਕਬੀਰ ਸਾਹਿਬ ਨੇ ਬਚਪਨ ਤੋਂ ਹੀ ਉਹਨਾਂ ਦਾ ਧਿਆਨ ਜਿਹੜਾ ਸੀ ਉਹ ਗੁਰਮਤਿ ਗਾਡੀ ਰਾਹ 'ਤੇ, ਭਾਵ ਪਰਮਾਤਮਾ ਨੂੰ ਮਿਲਣ ਦੇ ਰਾਹ ਦੇ ਵਿੱਚ, ਉਸ ਚਾਅ ਦੇ ਵਿੱਚ ਉਹਨਾਂ ਦਾ ਜੀਵਨ ਜਿਹੜਾ ਸੀ ਉਹ ਚੱਲ ਪਿਆ। ਅਤੇ ਸ਼ੁਰੂ ਤੋਂ ਹੀ ਉਹਨਾਂ ਨੂੰ, ਜਨਮ ਤੋਂ ਹੀ, ਹੋਸ਼ ਸੰਭਾਲਦਿਆਂ ਉਹਨਾਂ ਦੀ ਸੁਰਤ ਜਿਹੜੀ ਆ ਉਹ ਵਾਹਿਗੁਰੂ ਵੱਲ ਨੂੰ, ਪਰਮਾਤਮਾ ਰਾਮ ਵੱਲ ਨੂੰ ਲੱਗੀ ਹੋਈ ਸੀ, ਬੰਦਗੀ ਵਿੱਚ ਜੁੜਿਆ ਹੋਇਆ ਸੀ। ਪਰ ਉਹ ਕ੍ਰਾਂਤੀਕਾਰੀ ਸਨ, ਕਿਉਂਕਿ ਪਹਿਲਾਂ ਵੀ ਗੱਲ ਕੀਤੀ ਆ ਨਾ ਕਿ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ, ਤੇਰੇ ਦੁਆਰੇ ਧੁਨ ਸਹਿਜ ਕੀ ਮਾਥੇ ਮੇਰੇ ਦਗਾਈ। ਕਿ ਪਿਛਲਿਆਂ ਜਨਮਾਂ ਵਿੱਚ ਵੀ ਕਬੀਰ ਸਾਹਿਬ ਲਿਖਦੇ ਆ ਵੀ ਮੈਂ ਹੇ ਵਾਹਿਗੁਰੂ ਤੇਰਾ ਸੇਵਕ ਹੀ ਸੀਗਾ ਅਤੇ ਹੁਣ ਇੰਨੀ ਮੇਰੇ ਅੰਦਰ ਤੇਰੀ ਧੁਨ ਚੱਲਦੀ ਆ, ਭਾਵ ਕਿ ਮੇਰੇ 'ਤੇ ਦਾਗ ਲੱਗ ਗਿਆ ਤੇਰੀ ਭਗਤੀ ਦਾ ਅਤੇ ਮੇਰੇ 'ਤੇ ਮੋਹਰ ਲੱਗ ਗਈ ਆ, ਹੁਣ ਮੈਂ ਤੇਰਾ ਹੋ ਗਿਆ ਆ, ਹੁਣ ਮੈਂ ਤੇਰਾ ਬੰਦਾ ਬਣ ਗਿਆ ਅਤੇ ਹੁਣ ਨਹੀਂ ਮੈਂ ਹਟ ਸਕਦਾ। ਅਤੇ ਪਰ ਮਨ ਦੇ ਵਿੱਚ ਇਹ ਸੀਗਾ ਵੀ ਬੰਦਗੀ ਤੋਂ, ਇਕੱਲੀ ਬੰਦਗੀ ਤੋਂ ਕੁਝ ਨਹੀਂ ਹੋਣਾ, ਗੁਰੂ ਤੋਂ ਬਗੈਰ ਗਤ ਨਹੀਂ ਹੁੰਦੀ। ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵੀ ਬਚਨ ਆ ਕਿ ਮਨਮੁਖ ਭਗਤ ਕਰੈ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਤੋ ਉਹਨਾਂ ਦੇ ਮਨ ਦੇ ਵਿੱਚ ਇਹ ਚਾਹ ਸੀਗੀ ਵੀ ਮੈਂ ਵੀ ਗੁਰੂ ਧਾਰਨ ਕਰਾਂ, ਪਰ ਗੁਰੂ ਧਾਰਨ ਕਰਨ ਵਾਸਤੇ ਹੁਣ ਛੋਟੀ ਜਾਤ ਸੀਗੀ, ਕਿਉਂਕਿ ਜੁਲਾਹੇ ਸੀਗੇ ਜਿਨ੍ਹਾਂ ਨੇ ਪਾਲਿਆ ਸੀਗਾ ਇਹਨਾਂ ਨੂੰ, ਅਤੇ ਹੁਣ ਉਹ ਜੁਲਾਹਾ ਜਿਹੜਾ ਇਹ ਸ਼ੂਦਰਾਂ ਵਿੱਚ ਆਉਂਦਾ ਸੀਗਾ ਅਤੇ ਸ਼ੂਦਰ ਨੂੰ ਵਰਣ ਵੰਡ ਦੇ ਅਨੁਸਾਰ, ਬ੍ਰਾਹਮਣ ਦੀ ਸਿਮਰਤੀਆਂ ਦੇ ਅਨੁਸਾਰ ਵੀ ਉਹ ਭਗਤੀ ਨਹੀਂ ਕਰ ਸਕਦੇ, ਅਤੇ ਭਗਤੀ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਗੁਰੂ ਧਾਰਨ ਕਰਨ ਦਾ ਤਾਂ ਦੂਰ ਦੂਰ ਤੱਕ ਦੀ ਵੀ ਗੱਲ ਨਹੀਂ। ਅਤੇ ਗੁਰੂ ਜਿਹੜੇ ਸੀ ਉਹ ਉੱਚੀ ਕੁੱਲ ਵਿੱਚ ਹੀ ਹੁੰਦੇ ਸਨ, ਜਾਂ ਤਾਂ ਉਹ ਬ੍ਰਾਹਮਣ ਹੁੰਦੇ ਸਨ ਜਾਂ ਫਿਰ ਇਹ ਕੋਈ ਵੈਸ਼ਨੋ ਮੱਤ ਦਾ ਸੀ, ਕੋਈ ਸੰਨਿਆਸੀ ਸੀ, ਪਰ ਸੀਗੇ ਉੱਚੀਆਂ ਕੁੱਲਾਂ ਦੇ। ਅਤੇ ਸ਼ੂਦਰ ਨੂੰ ਤਾਂ ਪਰਮਾਤਮਾ ਦਾ ਨਾਮ ਲੈਣਾ ਵੀ ਜਿਹੜਾ ਉਹ ਵੀ ਗੁਨਾਹ ਮੰਨਿਆ ਜਾਂਦਾ ਸੀ। ਇੱਥੇ ਤੱਕ ਵੀ ਲਿਖਿਆ ਹੋਇਆ ਹੈ ਸਿਮਰਤੀਆਂ ਦੇ ਵਿੱਚ ਵੀ ਜੇ ਕੋਈ ਸ਼ੂਦਰ ਵਾਹਿਗੁਰੂ ਕਹਿ ਦੇਵੇ ਜਾਂ ਰਾਮ ਜਾਂ ਪਰਮਾਤਮਾ ਦਾ ਨਾਂ ਆਪਣੀ ਜੀਭ ਨਾਲ ਲੈ ਲਵੇ ਤਾਂ ਉਹਦੀ ਜੀਭ ਕੱਟ ਦਿਓ, ਅਤੇ ਜੇ ਕੰਨਾਂ ਨਾਲ ਸੁਣ ਲਵੇ ਤਾਂ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸੀ। ਕਿਉਂਕਿ ਉਹ ਪਰਮਾਤਮਾ ਦੀ ਬੰਦਗੀ, ਜੇ ਉਹ ਪਰਮਾਤਮਾ ਦਾ ਨਾਮ ਲੈਣ ਤਾਂ ਕਹਿੰਦੇ ਸੀ ਪਰਮਾਤਮਾ ਦਾ ਨਾਮ ਆ ਜਿਹੜਾ ਉਹ ਵੀ ਭ੍ਰਿਸ਼ਟ ਹੋ ਜਾਂਦਾ ਆ, ਉਹ ਵੀ ਭਿੱਟਿਆ ਜਾਂਦਾ। ਅਤੇ ਬੜੀ ਮਨ ਦੇ ਵਿੱਚ ਕਾਹਲ ਪਈ ਵੀ ਹੁਣ ਮੈਂ ਗੁਰੂ ਕਿੱਦਾਂ ਧਾਰਨ ਕਰਾਂ। ਉਸ ਵੇਲੇ ਜਿਹੜੇ ਬਾਬਾ ਰਾਮਾਨੰਦ ਜੀ ਸਨ, ਗੁਰੂ ਰਾਮਾਨੰਦ, ਉਹਨਾਂ ਦਾ ਬਹੁਤ ਜ਼ਿਆਦਾ ਬੋਲਬਾਲਾ ਸੀਗਾ ਅਤੇ ਉਹ ਉੱਚ ਕੋਟੀ ਦੇ ਸੰਤਾਂ ਵਿੱਚ, ਗੁਰੂਆਂ ਵਿੱਚ ਗਿਣੇ ਜਾਂਦੇ ਸਨ ਉਸ ਸਮੇਂ। ਅਤੇ ਇਹਨਾਂ ਦੇ ਮਨ ਦੇ ਵਿੱਚ ਵੀ ਲਾਲਸਾ ਸੀਗੀ ਵੀ ਮੈਂ ਰਾਮਾਨੰਦ ਜੀ ਨੂੰ ਗੁਰੂ ਧਾਰਨ ਕਰਨਾ। ਰਾਮਾਨੰਦ ਜੀ ਉਸ ਸਮੇਂ ਦੇ ਐਸੇ ਗੁਰੂ ਸਨ, ਸੀਗੇ ਤਾਂ ਵੈਸ਼ਨੂੰ ਦੇ, ਉਹਨਾਂ ਦੇ ਗੁਰੂ ਦਾ ਨਾਂ ਰਾਘਵਾਨੰਦ ਸੀ, ਸੀਗੇ ਤਾਂ ਵੈਸ਼ਨੂੰ ਮੱਤ ਦੇ ਉਹ, ਲੇਕਿਨ ਉਹਨਾਂ ਨੇ ਆਪਣੇ ਗੁਰੂ ਤੋਂ ਪਰਮਿਸ਼ਨ, ਆਗਿਆ ਲੈ ਕੇ ਉਹਨਾਂ ਨੇ ਸਰਬੱਤ ਦੇ ਭਲੇ ਖਾਤਰ ਜਾਤ ਪਾਤ ਨੂੰ ਮੰਨਣਾ ਇਗਨੋਰ ਕਰ ਦਿੱਤਾ ਸੀਗਾ। ਉਹ ਬਹੁਤਾ ਧਿਆਨ ਨਹੀਂ ਸੀ ਦਿੰਦੇ ਜਾਤ ਪਾਤ ਦੇ ਵਿੱਚ।
ਪਰ ਫੇਰ ਵੀ ਜਿਸ ਵੇਲੇ ਕਬੀਰ ਸਾਹਿਬ ਨੂੰ ਇਹ ਮਨ ਦੇ ਵਿੱਚ ਸੰਸਾ ਸੀਗਾ ਵੀ ਜੇ ਮੈਂ ਸਿੱਧਾ ਗਿਆ ਉਹਨਾਂ ਕੋਲੋਂ ਗੁਰੂ ਦਕਸ਼ਨਾ ਲੈਣ ਤਾਂ ਮੈਂ ਛੋਟੀ ਜਾਤ ਦਾ ਤਾਂ ਮੈਨੂੰ ਦਕਸ਼ਨਾ ਉਹਨਾਂ ਨੇ ਗੁਰੂ ਦੀਕਸ਼ਾ ਦੇਣੀ ਨਹੀਂ, ਗੁਰੂ ਦੀਕਸ਼ਾ ਨਹੀਂ ਮਿਲਣੀ ਮੈਨੂੰ। ਅਤੇ ਉਹਨਾਂ ਨੇ ਕੀ ਕੀਤਾ, ਮਨ ਦੇ ਵਿੱਚ ਉਹਨਾਂ ਦੇ ਇੱਕ ਜੁਗਤੀ ਆਈ ਅਤੇ ਜੁਗਤੀ ਕੀ ਵਰਤਾਈ ਵੀ ਇਹ ਜਿਹੜੇ ਰਾਮਾਨੰਦ ਜੀ ਸੀਗੇ ਉਹ ਬਨਾਰਸ ਵਿੱਚ ਰਹਿੰਦੇ ਸਨ ਬਿਰਕਤ ਹੋ ਕੇ, ਭਾਵ ਕਿ ਉਹ ਮਾਇਆ ਤੋਂ ਰਹਿਤ ਹੋ ਕੇ, ਮਾਇਆ ਤੋਂ, ਅਡੰਬਰ ਤੋਂ, ਦੁਨੀਆ ਦੇ ਰੰਗਾਂ ਤਮਾਸ਼ਿਆਂ ਤੋਂ ਅਲੱਗ ਹੋ ਕੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਬਨਾਰਸ ਵਿੱਚ ਰਹਿੰਦੇ ਸਨ ਅਤੇ ਗੰਗਾ ਦੇ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਜਾਂਦੇ ਸਨ। ਹੁਣ ਕਬੀਰ ਸਾਹਿਬ ਨੇ ਇਹ ਸੋਚਿਆ, ਇੱਕ ਜੁਗਤੀ ਬਣਾਈ ਜਿਹਨੂੰ ਭਾਈ ਗੁਰਦਾਸ ਜੀ ਲਿਖਦੇ ਨੇ, ਆਖਣ ਲੱਗੇ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ। ਕਿ ਰਾਮਾਨੰਦ ਜਿਹੜਾ ਸੀ ਉਹ ਬਨਾਰਸ ਦੇ ਵਿੱਚ ਬਿਰਕਤ ਭਾਵ ਮਾਇਆ ਤੋਂ ਉਦਾਸ ਹੋ ਕੇ, ਮਾਇਆ ਤੋਂ ਅਲੱਗ ਹੋ ਕੇ, ਦੁਨੀਆ ਦੇ ਤਮਾਸ਼ਿਆਂ ਰੰਗਾਂ ਤੋਂ ਅਲੱਗ ਹੋ ਕੇ ਉਹ ਬਨਾਰਸ ਵਿੱਚ ਰਹਿੰਦਾ ਸੀ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਹਾਵਣ ਜਾਂਦਾ ਗੰਗਾ ਤਾਈਂ। ਹੁਣ ਉਹ ਅੰਮ੍ਰਿਤ ਵੇਲੇ ਉੱਠ ਕੇ ਤਾਂ ਗੰਗਾ 'ਤੇ ਨਹਾਉਣ ਜਾਂਦੇ ਸੀ, ਇਸ਼ਨਾਨ ਕਰਨ ਜਾਂਦੇ ਸਨ। ਕਬੀਰ ਸਾਹਿਬ ਨੇ ਜੁਗਤੀ ਕੀ ਵਰਤਾਈ, ਉਹਨਾਂ ਦੇ ਮਨ ਵਿੱਚ ਇਹ ਆਇਆ ਵੀ ਉਹ ਨਾ ਜਿਹੜੇ ਘਾਟ 'ਤੇ ਹਨੇਰੇ ਹਨੇਰੇ ਅੰਮ੍ਰਿਤ ਵੇਲੇ ਨਹਾਉਣ ਜਾਂਦੇ ਸਨ ਰਾਮਾਨੰਦ ਜੀ, ਉੱਥੇ ਉਹ ਘਾਟ 'ਤੇ ਜਿਹੜੇ ਸੀੜ੍ਹੀਆਂ ਪੌੜੀਆਂ ਬਣੀਆਂ ਹੁੰਦੀਆਂ, ਉਹ ਹਨੇਰੇ ਦੇ ਵਿੱਚ ਪੌੜੀਆਂ 'ਚ ਲੰਮੇ ਪੈ ਗਏ। ਭਾਈ ਗੁਰਦਾਸ ਲਿਖਦੇ, ਅੱਗੋਂ ਇਹਦੇ ਜਾਏ ਕੇ ਲੰਮਾ ਪਿਆ ਕਬੀਰ ਤੇ ਥਾਈਂ। ਉਸ ਗੰਗਾ ਦੇ ਘਾਟ ਦੀਆਂ ਪੌੜੀਆਂ 'ਤੇ ਜਿੱਥੇ ਨਹਾਉਣ ਜਾਂਦੇ ਸਨ ਰਾਮਾਨੰਦ ਜੀ, ਉੱਥੇ ਪੌੜੀਆਂ 'ਚ ਹਨੇਰੇ 'ਚ ਲੰਮੇ ਪੈ ਗਏ। ਹੁਣ ਜਿੱਲੇ ਲੰਮੇ ਪਏ ਉਹ ਸੀਗੇ, ਜਿੱਲੇ ਉਹ ਪੌੜੀਆਂ ਉਤਰਦੇ ਸੀ, ਉਹਨਾਂ ਦਾ ਪੈਰ ਦਾ ਠੁੱਡ ਲੱਗਾ ਕਬੀਰ ਸਾਹਿਬ ਦੇ, ਅਤੇ ਉਹਨਾਂ ਦੇ ਜਿਹੜਾ ਮੂੰਹ ਦੇ ਉੱਤੇ ਬਾਗ ਚੜ੍ਹਿਆ ਹੋਇਆ ਸੀ, ਰਾਮ ਕੇ ਰਾਮ ਕਹੋ। ਜਿਹੜੇ ਰਾਮਾਨੰਦ ਜੀ ਸਨ ਨਾ, ਜਿੱਦਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੀਗੇ, ਜਿਹਨੂੰ ਵੀ ਮਿਲਦੇ ਸੀ ਕਹਿੰਦੇ ਕਰਤਾਰ ਚਿੱਤ ਆਵੇ, ਗੁਰਮੁਖਾ ਤੇਰੇ ਕਰਤਾਰ ਚਿੱਤ ਆਵੇ। ਬਸ ਉਹ ਉਹਨੂੰ ਹਰੇਕ ਨੂੰ ਕਹਿੰਦੇ ਹੁੰਦੇ ਸਨ ਤੈਨੂੰ ਕਰਤਾਰ ਚਿੱਤ ਆਵੇ। ਇਹੋ ਅਸ਼ੀਰਵਾਦ ਦਿੰਦੇ ਸਨ ਵੀ ਤੇਰੀ ਸੁਰਤ ਵਿੱਚ ਨਾਮ ਟਿਕ ਜਾਏ, ਤੈਨੂੰ ਨਾਮ ਮਿਲ ਜਾਏ, ਤੇਰੇ ਨਾਮ ਨਾਲ ਤੇਰੀ ਪ੍ਰੀਤੀ ਹੋ ਜਾਏ। ਇਸੇ ਤਰ੍ਹਾਂ ਜਿਹੜੇ ਰਾਮਾਨੰਦ ਜੀ ਸਨ, ਉਹ ਜਿਹਨੂੰ ਵੀ ਮਿਲਦੇ ਸਨ ਜਾਂ ਜਿਹਦੇ ਨਾਲ ਵੀ ਉਹਨਾਂ ਦੀ ਭੇਟ ਵਾਰਤਾ ਹੁੰਦੀ ਜਾਂ ਅਚਾਨਕ ਇੱਦਾਂ ਜਿੱਦਾਂ ਉਹ ਵਾਕਿਆ ਹੋ ਗਿਆ, ਤਾਂ ਉਹਨਾਂ ਨੇ ਕਬੀਰ ਸਾਹਿਬ ਨਾਲ ਜਿੱਲੇ ਉਹਨਾਂ ਦਾ ਠੁੱਡਾ ਲੱਗਾ ਨਾ, ਤੇ ਆਖਣ ਲੱਗੇ, ਕੌਣ ਹੈ ਭਾਈ? ਰਾਮ ਕੇ ਰਾਮ ਕਹੋ। ਅੰਮ੍ਰਿਤ ਵੇਲਾ ਹੋ ਗਿਆ, ਸੌਣ ਦਾ ਵਕਤ ਨਹੀਂ ਹੈ, ਰਾਮ ਕੇ ਰਾਮ ਕਹੋ। ਬਸ ਕਬੀਰ ਸਾਹਿਬ ਨੂੰ ਤਾਂ ਖੁਸ਼ੀ ਚੜ੍ਹ ਗਈ, ਉਹਨਾਂ ਨੂੰ ਇਹ ਹੋ ਗਿਆ ਵੀ ਮੈਨੂੰ ਗੁਰੂ ਧਾਰਨ ਕਰ ਲਿਆ ਮੈਂ, ਮੈਨੂੰ ਗੁਰੂ ਦੀਖਿਆ ਮਿਲ ਗਈ, ਮੈਨੂੰ ਰਾਮ ਦਾ ਨਾਮ ਮਿਲ ਗਿਆ। ਬਸ ਫੇਰ ਕੀ ਸੀ, ਤਾਂ ਭਾਈ ਗੁਰਦਾਸ ਲਿਖਦੇ, ਪੈਰੀਂ ਟੁੰਬ ਉਠਾ ਲਿਆ, ਬੋਲੋ ਰਾਮ ਸਿੱਖ ਸਮਝਾਈ। ਅੱਗੋਂ ਹੀ ਤੇ ਜਾਏ ਕੇ ਲੰਮਾ ਪਿਆ ਕਬੀਰ ਤਾਈਂ, ਪੈਰੀਂ ਟੁੰਬ ਉਠਾ ਲਿਆ, ਬੋਲੋ ਰਾਮ ਸਿੱਖ ਸਮਝਾਈ। ਇਹ ਸਿੱਖਿਆ ਦੇ ਦਿੱਤੀ ਰਾਮਾਨੰਦ ਜੀ ਨੇ, ਰਾਮ ਕੇ ਰਾਮ ਕਹੋ। ਅਤੇ ਕਬੀਰ ਸਾਹਿਬ ਕਹਿੰਦੇ ਆ, ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਜਿਉਂ ਲੋਹਾ ਪਾਰਸ ਛੂਹੈ, ਚੰਦਨ ਬਾਸ ਨਿੰਮ ਮਹਿਕਾਈ। ਆਖਣ ਲੱਗੇ ਇੰਨਾ ਫਰਕ ਪਿਆ ਰਾਮਾਨੰਦ ਜੀ ਦੇ ਪੈਰ ਦੇ ਚੋਟ ਦੇ ਨਾਲ, ਪੈਰ ਦੇ ਟੱਚ ਹੋਣ ਨਾਲ, ਪੈਰ ਦੀ ਛੋਹ ਨਾਲ ਇੰਨਾ ਫਰਕ ਪੈ ਗਿਆ ਕਿ ਉਹਨਾਂ ਦੇ ਰਾਮ ਮੂੰਹ ਦੇ ਵਿੱਚੋਂ ਬੋਲ ਕੇ ਤਾਂ ਕੰਨਾਂ ਨਾਲ ਕਬੀਰ ਸਾਹਿਬ ਦੇ ਸੁਣਨ ਨਾਲ, ਕਬੀਰ ਸਾਹਿਬ ਕਹਿੰਦੇ ਇੰਨਾ ਫਰਕ ਪਿਆ ਵੀ ਜਿੱਦਾਂ ਜਿਉਂ ਲੋਹਾ ਪਾਰਸ ਛੂਹੈ, ਜਿੱਦਾਂ ਲੋਹਾ ਪਾਰਸ ਦੀ ਵੱਟੀ ਨੂੰ ਛੂਹ ਜਾਵੇ ਨਾ ਤੇ ਉਹ ਸੋਨਾ ਬਣ ਜਾਂਦਾ ਹੈ। ਤੇ ਜਿਹੜੀ ਨਿੰਮ ਆ ਨਾ, ਉਹ ਚੰਦਨ ਦੇ ਲਾਗੇ ਰਹਿ ਜਾਵੇ ਤਾਂ ਉਹਦੇ ਵਿੱਚੋਂ ਵੀ ਮਹਿਕ ਆਉਣ ਲੱਗ ਪੈਂਦੀ, ਉਹ ਵੀ ਚੰਦਨ ਦਾ ਹੀ ਰੂਪ ਹੋ ਜਾਂਦੀ। ਕਬੀਰ ਸਾਹਿਬ ਕਹਿੰਦੇ ਮੈਨੂੰ ਵੀ ਇੰਨਾ ਫਰਕ ਪੈ ਗਿਆ ਵੀ ਮੈਂ ਲੋਹੇ ਤੋਂ ਸੋਨਾ ਬਣ ਗਿਆ, ਭਾਵ ਕਿ ਮਨਮੁਖ ਤੋਂ ਗੁਰਮੁਖ ਹੋ ਗਿਆ। ਤੇ ਪਸ਼ੂ ਪ੍ਰੇਤੋਂ ਦੇਵ ਕਰ ਪੂਰੇ ਸਤਿਗੁਰ ਕੀ ਵਡਿਆਈ। ਜਿਹੜਾ ਗੁਰੂ ਆ, ਕਹਿੰਦੇ ਆਖਣ ਲੱਗੇ ਇਹ ਆ ਪੂਰੇ ਗੁਰੂ ਦੀ ਵਡਿਆਈ। ਕਿਉਂਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਨਾ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਆਖਣ ਲੱਗੇ ਸਾਰੇ ਦੁਨੀਆ ਦੇ ਦੰਗ ਤਮਾਸ਼ੇ ਕਰਦਿਆਂ, ਗ੍ਰਹਿਸਤ ਭੋਗਦਿਆਂ, ਸਮਾਜਿਕ ਬੰਧਨਾਂ ਵਿੱਚ ਬੰਧੇ ਹੋਇਆਂ ਰਹਿਣ ਦੇ ਬਾਵਜੂਦ ਵੀ, ਸਾਰੀ ਕਿਰਤ ਕਮਾਈ ਕਰਦਿਆਂ ਵੀ ਮਨੁੱਖ ਜਿਹੜਾ ਆ ਉਹ ਮੁਕਤ ਹੋ ਜਾਂਦਾ ਹੈ, ਉਹ ਵਿਕਾਰਾਂ ਤੋਂ ਉੱਤੇ ਉੱਠ ਜਾਂਦਾ ਹੈ, ਮੋਹ ਮਾਇਆ ਤੋਂ ਉੱਤੇ ਉੱਠ ਜਾਂਦਾ, ਗੁਰਮੁਖ ਮਾਇਆ ਵਿੱਚ ਉਦਾਸੀ ਵਾਲੀ ਜਿਹੜੀ ਵਾਕਿਆ ਉਹ ਵਰਤ ਜਾਂਦਾ। ਤੇ ਮਹਾਰਾਜ ਕਹਿੰਦੇ, ਭਾਈ ਗੁਰਦਾਸ ਵੀ ਲਿਖਦੇ, ਕਹਿੰਦੇ ਪਸ਼ੂ ਪ੍ਰੇਤੋਂ ਦੇਵ ਕਰ ਪੂਰੇ ਸਤਿਗੁਰ ਕੀ ਵਡਿਆਈ। ਗੁਰੂ ਦੀ ਇਹੋ ਹੀ ਵਡਿਆਈ ਆ ਭਾਈ। ਅਚਰਜ ਨੂੰ ਅਚਰਜ ਮਿਲੇ, ਬਿਸਮਾਦੈ ਬਿਸਮਾਦ ਮਿਲਾਈ। ਆਖਣ ਲੱਗੇ ਮਨ ਦੇ ਵਿੱਚ ਵਿਸਮਾਦ ਹੋ ਗਿਆ, ਰੋਮ ਰੋਮ ਖਿੜ ਗਿਆ। ਤੇ ਝਰਨਾ ਝਰਦਾ ਨੀਝਰੋਂ ਗੁਰਮੁਖ ਬਾਣੀ ਅਘਾੜ ਘੜਾਈ। ਜਿਵੇਂ ਪਹਾੜ ਤੋਂ ਝਰਨਾ ਡਿੱਗਦਾ ਹੈ ਨਾ ਧੜਾ ਧੜ, ਤੇ ਜਿਹੜਾ ਗੁਰੂ ਦੀ ਬਾਣੀ ਜਿੱਲੇ ਉਹਨੇ ਰਾਮ ਦਾ ਨਾਮ ਦਿੱਤਾ ਰਾਮਾਨੰਦ ਜੀ ਨੇ, ਆਖਣ ਲੱਗੇ ਜਿਵੇਂ ਮੇਰੀ ਘਾੜਤ ਘੜੀ ਗਈ। ਤੇ ਜੇ ਉਸ ਰਾਮ ਦੇ ਨਾਮ ਦਾ ਜਿਹੜੇ ਜਾਪ ਕੀਤਾ, ਜ਼ਿੰਦਗੀ ਵਿੱਚ ਘਟਿਆ ਨਾ ਘਟਾਇਆ, ਤੇ ਲਾਸਟ ਵਿੱਚ ਜਾ ਕੇ ਕਹਿੰਦੇ ਰਾਮ ਕਬੀਰਾ ਭੇਦ ਨਾ ਪਾਈ। ਭਾਈ ਗੁਰਦਾਸ ਕਹਿੰਦੇ ਭਾਈ ਉਹ ਰਾਮ ਦੇ ਨਾਮ ਨਾਲ ਇੰਨੇ ਜੁੜ ਗਏ ਵੀ ਰਾਮ ਹੀ ਹੋ ਗਏ। ਰਾਮ ਵਿੱਚ ਤਾਂ ਕਬੀਰ 'ਚ ਕੋਈ ਫਰਕ ਨਹੀਂ ਰਿਹਾ। ਜਿਹੜੀ ਗੱਲ ਨੂੰ ਕਬੀਰ ਸਾਹਿਬ ਆਪ ਵੀ ਕਹਿੰਦੇ ਨੇ, ਅਬ ਤੋ ਜਾਇ ਚੜ੍ਹੈ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਣੀ। ਕਹਿੰਦੇ ਹੁਣ ਭਾਈ ਰਾਮ ਹੀ ਬਣ ਗਏ ਆ, ਹੁਣ ਸਾਨੂੰ ਦੇਖ ਕੇ ਕੋਈ ਪਛਾਣ ਨਹੀਂ ਸਕਦਾ ਵੀ ਕਬੀਰ ਕੌਣ ਆ ਤੇ ਰਾਮ ਕੌਣ ਆ। ਕਿਉਂਕਿ ਇੱਕ ਹੋਰ ਸ਼ਬਦ ਵਿੱਚ ਵੀ ਕਬੀਰ ਸਾਹਿਬ ਕਹਿੰਦੇ ਨੇ ਨਾ, ਆਖਣ ਲੱਗੇ ਕਬੀਰ ਜਾਂ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾਂ ਕੋ ਕਹਤਾ ਔਰ। ਆਖਣ ਲੱਗੇ ਭਾਈ ਜਿਵੇਂ ਅਸੀਂ ਵੀ ਹਾਂ, ਅਸੀਂ ਲੱਭਦੇ ਰੱਬ ਨੂੰ ਫਿਰਦੇ, ਗੁਆਚੇ ਹੋਏ ਆਪ ਹਾਂ। ਗੁਆਚੇ ਹੋਏ ਅਸੀਂ ਆਪ ਹਾਂ ਤੇ ਲੱਭਦੇ ਰੱਬ ਨੂੰ ਫਿਰਦੇ ਹਾਂ। ਅਸੀਂ ਆਪਣੇ ਆਪ ਨੂੰ ਲੱਭਣਾ ਆ। ਜਨ ਨਾਨਕ ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਸਾਨੂੰ ਆਪਣੇ ਆਪ ਦਾ ਨਹੀਂ ਨਾ ਪਤਾ ਲੱਗਦਾ, ਅਸੀਂ ਸਰੀਰ ਹੀ ਸਮਝੀ ਜਾਂਦੇ ਹਾਂ ਆਪਣੇ ਆਪ ਨੂੰ, ਤੇ ਸਾਰੇ ਰਿਸ਼ਤੇਦਾਰ, ਸਕੇ ਸੰਬੰਧੀ, ਜੋ ਕੁਝ ਵੀ ਹੈਗਾ, ਧਨ ਸੰਪਤੀ, ਪ੍ਰਾਪਰਟੀ, ਇਹਨੂੰ ਅਸੀਂ ਆਪਣਾ ਮੰਨੀ ਜਾਂਦੇ ਹਾਂ ਤੇ ਆਪਾਂ ਅਸੀਂ ਸਰੀਰ ਨੂੰ ਸਮਝੀ ਜਾਂਦੇ ਹਾਂ। ਬਸ ਇਹੋ ਹੀ ਭਰਮ ਆ ਸਭ ਤੋਂ ਵੱਡਾ। ਇਹੋ ਹੀ ਰੱਬ ਦਾ ਇਹੋ ਹੀ ਭਰਮ ਪਾਇਆ ਹੋਇਆ ਮਾਇਆ ਦਾ ਵੀ ਅਸੀਂ ਰੱਬ ਨੂੰ ਨਹੀਂ ਲੱਭਣਾ, ਅਸੀਂ ਆਪਣੇ ਆਪ ਨੂੰ ਲੱਭਣਾ। ਜਿੱਲੇ ਆਪਾ ਲੱਭ ਪਿਆ ਤਾਂ ਸਮਝ ਲਓ ਰੱਬ ਮਿਲ ਗਿਆ। ਕਬੀਰ ਸਾਹਿਬ ਕਹਿੰਦੇ ਕਬੀਰ ਜਾਂ ਕੋ ਖੋਜਤੇ ਪਾਇਓ ਸੋਈ ਠੌਰ। ਕਹਿੰਦੇ ਜਿਹਨੂੰ ਲੱਭਦੇ ਸੀ ਨਾ ਉਹ ਟਿਕਾਣਾ ਮਿਲ ਗਿਆ। ਤੇ ਕਹਿੰਦੇ ਹੈਰਾਨੀ ਦੀ ਗੱਲ ਇਹ ਹੋਈ ਆ, ਕਹਿੰਦੇ ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਤਾ ਔਰ। ਕਹਿੰਦੇ ਜਿਹਨੂੰ ਹੋਰ ਕਰਕੇ, ਦੂਜਾ ਕਰਕੇ ਲੱਭਦਾ ਸੀ ਨਾ ਵੀ ਰੱਬ ਹੋਰ ਆ ਤੇ ਮੈਂ ਹੋਰ ਆ, ਆਖਣ ਲੱਗੇ ਇੱਦਾਂ ਨਹੀਂ, ਕਹਿੰਦੇ ਮੈਂ ਹੀ ਰੱਬ ਸੀ।
ਜਾਂ ਕੋ ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਿਤਾ ਔਰ, ਜਿਹਨੂੰ ਹੋਰ ਸਮਝਦਾ ਸੀ ਨਾ, ਉਹ ਭਲਿਆ ਤੂੰ ਹੀ ਸੀ ਉਹ, ਤੂੰ ਹੀ ਆ ਉਹ। ਹੁਣ ਆਉਣ ਵਾਲੇ ਸਮੇਂ ਵਿੱਚ ਗਾਂਹ ਹੋਰ ਇਹਦਾ ਹੀ ਵਿਚਾਰ ਕਰਾਂਗੇ, ਜਿੱਲੇ ਗੁਰੂ ਧਾਰਨ ਕਰ ਲਿਆ ਤਾਂ ਕਿਵੇਂ ਕਲਾ ਵਰਤੀ ਤੇ ਕਿਵੇਂ ਫਿਰ ਹਿੰਦੂਆਂ ਨੇ ਤਾਂ, ਪੰਡਤਾਂ ਮੌਲਾਣਿਆਂ ਨੇ ਤਾਂ, ਕਾਜ਼ੀਆਂ ਨੇ ਭਗਤ ਜੀ ਨੂੰ ਬਹੁਤ ਜ਼ਿਆਦਾ ਤੰਗੀਆਂ ਤੁਰਸ਼ੀਆਂ ਦਿੱਤੀਆਂ, ਹਾਥੀ ਅੱਗੇ ਸਿੱਟਿਆ, ਕਿੰਨੇ ਭਾਣੇ ਵਰਤੇ, ਸਾਰਾ ਕੁਝ ਉਹਨਾਂ ਨੇ ਆਪਣੇ ਬਾਣੀ ਵਿੱਚ ਲਿਖਿਆ ਹੋਇਆ, ਕੁਝ ਭਾਈ ਗੁਰਦਾਸ ਜੀ ਨੇ ਲਿਖਿਆ। ਉਹਨਾਂ ਦੇ ਆਧਾਰ 'ਤੇ ਅਸੀਂ ਹੋਰ ਅੱਗੇ ਫਿਰ ਅਗਲੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।